ਖਾ ਲਿਆ।
ਖਾ ਗਿਆ ਜਪੂ ਨਹੀਂ।
ਲੈ ਫੜਾ ਦੇ।
ਇਹਨੂੰ ਚੱਕ ਲਿਆ ਤੀਜੇ ਬੱਚੇ ਨੂੰ ਤੇ ਹੁਣ ਇਹਨੂੰ ਉਹਦੇ ਵਿੱਚ ਰੱਖ ਦੀ। ਉਹਦੀ ਮੰਮੀ ਤੜਫ ਰਹੀ ਹੈ ਮੈਨੂੰ। ਆ ਲਓ ਜੀ, ਆ ਦੂਏ ਬੱਚੇ ਆ ਗਏ, ਇਹਨਾਂ ਨੂੰ ਆਪਾਂ ਆਲਣੇ 'ਚ ਰੱਖ ਦਈਏ। ਸਤਿ ਸ਼੍ਰੀ ਅਕਾਲ ਜੀ। ਜਪਜੀ ਖਾ ਰਹੀ ਹੈ ਰੋਟੀ ਤੇ ਪਿਛਲੇ ਸਾਲ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਆ, ਉਹਦੇ ਵਿੱਚ ਇਹਨੇ ਬਲੌਗਰ ਬਣਨ ਦੇ ਨਾਲ ਨਾਲ ਪੋਟੂਲਾਕਾ ਪਲਾਂਟ ਲਗਾਇਆ ਸੀ।
ਚੂਚੇ ਦਿਖਾ ਲਓਗੇ ਮੰਮਾ, ਚੂਚੇ?
ਆ ਦੇਖੋ, ਚੂਚੇ ਦਿਖਾਓ ਜੀ ਪਹਿਲਾਂ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜਪਜੀ ਖਾ ਰਹੀ ਹੈ ਚੂਰੀ ਤੇ ਤੁਹਾਨੂੰ ਪੋਟੂਲਾਕਾ ਦੇਖਿਓ, ਇਹਨੇ ਪੋਟੂਲਾਕਾ ਮਤਲਬ ਦੁਪਹਿਰ ਖਿੜੀ ਦਾ ਫੁੱਲ ਲਗਾਇਆ ਸੀ ਕਟਿੰਗ ਤੋਂ। ਤੇ ਨਾਲ ਹੀ ਇਹ ਛੋਟੇ ਜਿਹੇ ਬਲੌਗ ਦੇ ਨਾਲ ਬਣੇ ਰਹੋ।
ਮੰਮਾ, ਚੂਚੇ ਦਿਖਾਉਂਗੇ?
ਹਾਂਜੀ, ਚਿੜੀਆਂ ਦਿਖਾਉਣੇ ਆ। ਔਰ ਸਾਨੂੰ ਘਰ ਦੇ ਵਿੱਚ ਬੂਟੇ ਲਗਾਉਣਾ ਤਾਂ ਬੱਚੇ ਸਿੱਖਦੇ ਹੀ ਸਿੱਖਦੇ ਨੇ, ਜਿਵੇਂ ਦਾ ਆਪਾਂ ਵਿਹਾਰ ਘਰ ਦੇ ਵਿੱਚ ਰੱਖਾਂਗੇ ਉਦਾਂ ਦੇ ਬੱਚੇ ਸਿੱਖਦੇ ਨੇ। ਤੇ ਜਪਜੀ ਨੇ ਪਿਛਲੇ ਸਾਲ ਜਦੋਂ ਦੀ ਸੋਝੀ ਸੰਭਾਲੀ ਆ, ਇਹ ਜੋ ਜੋ ਕੰਮ ਘਰ ਦੇ ਵਿੱਚ ਸਾਡੇ ਚੱਲਦੇ ਨੇ ਉਦਾਂ ਉਦਾਂ ਇਹ ਵੀ ਇੱਕ environment ਲਵਰ, ਪੰਛੀ ਆ ਨੂੰ ਪਿਆਰ ਕਰਦੀ ਹੈ ਜੀ। ਅੱਜ ਤੁਹਾਨੂੰ ਚੂਚੇ ਔਰ ਬਲੂੰਗੜੇ ਦਿਖਾਉਂਦੇ ਆ, ਨਾਲ ਹੀ ਤੁਹਾਨੂੰ terrace Garden ਦੀ ਛੋਟੀ ਜਿਹੀ ਝਲਕ।
ਮੰਮਾ, ਉੱਥੇ ਬਹਿ ਜਾਓ।
ਠੀਕ ਹੈ, ਮੈਂ ਸਾਈਡ ਤੇ ਆ, ਚਲੋ ਬੋਲੋ ਤੁਸੀਂ।
ਮੰਮਾ, ਉਸੇ ਦਾ ਉਸੇ ਪਿੱਛੇ ਹੋ ਜਾਓ, ਮੇਰੇ ਡਾਕਟਰ ਆਉਣਾ।
ਚਲ ਠੀਕ ਆ, ਦੱਸ ਦੋ ਗਾਇਸ ਨੂੰ ਬੂਟਾ ਕਿਵੇਂ ਲੱਗੂਗਾ,
ਮੰਮਾ, ਇਹ ਕਿਵੇਂ ਲੱਗੂ ਚਿਆ? ਸਾਡੇ ਲਗਾ ਦੇ ਹੁੰਦੇ ਨੇ, ਫਿਰ ਉਸੇ ਦਾ ਸਵਾਗਤ ਹੀ ਹੈ। ਫਿਰ ਉਸੇ ਦਾ ਲਾਈਕ ਸਬਸਕ੍ਰਾਈਬ ਕਰੋ ਚੈਨਲ, ਉਸੇ ਦਾ ਸਵਾਗਤ ਹੀ ਹੈ। ਉਸੇ ਦਾ ਚੈਨਲ ਕਿਵੇਂ ਲੱਗਦਾ ਜਿਆ? ਮੰਮਾ, ਚੁੰਨੀ ਤਾਰ ਦੋ, ਚੁੰਨੀ ਤਾਰ ਦੋ ਮੰਮਾ, ਇੱਥੇ ਰੱਖ ਦੋ।
ਦੱਸੋ ਅੱਗੇ।
ਉਸੇ ਦਾ ਮਿੱਟੀ।
ਪਾਣੀ ਪਾ ਦੋ ਹੁਣ ਮਿੱਟੀ 'ਚ, ਇੰਨੀ ਵੱਡੀ ਵੀਡੀਓ ਥੋੜੀ ਬਣਾ ਦਿੰਦੇ ਨੇ। ਪਾਣੀ ਪਾ ਦੋ ਮਿੱਟੀ 'ਚ, ਮਿੱਟੀ 'ਚ ਪਾਣੀ ਪਾ ਦੋ।
ਹਾਂ, ਟਕਾ ਹਾਏ ਹੈਗਾ ਆਨ ਬਾਲਾ। ਅੰਮਾ, ਇੱਥੇ ਪਾਣੀ ਹੈਗਾ।
ਹਾਂ। ਮਮਾ ਉੱਥੇ ਆ ਨਾ ਲੱਗਦਾ ਮਮਾ, ਮਮਾ ਮੇਰੇ ਹੱਥ ਲੱਭੜੇ ਹੋਏ ਨੇ।
ਹਾਂ, ਇੰਨਾ ਪਾਣੀ ਛੀ, ਇੰਨਾ ਥੋੜੀ ਪਾਉਣਾ ਸੀ। ਕੀ ਗੱਲ ਹੈ ਦੇਖੋ, ਥੋੜਾ ਪਾਉਣਾ ਸੀ।
ਹਮ, ਥੋੜਾ।
ਬਸ ਇੰਨਾ ਕੁ ਪਾਣੀ ਪਾਉਣਾ। ਲੈ ਰੱਖਿਆ, ਸੰਡੇ ਨੂੰ ਪਾਪਾ ਨੂੰ ਦਿਖਾਵਾਂਗੇ। ਜਾ ਦੂਰ ਰੱਖ, ਕੱਪੜਿਆਂ ਤੋਂ ਦੂਰ ਰੱਖ, ਸਿੱਟੇ ਗਿਰਦੇ ਨੇ।
ਹਾਂ ਪਾਪ।
ਚੱਕਦਾ ਜੀ ਬੂਟਾ।
ਹਾਂ, ਉੱਥੇ ਆ ਕੇ ਅੱਡ ਤੇ।
ਠੀਕ ਹੈ, ਹੁਣ ਕੁਝ ਕਹਿਣਾ ਗਾਇਜ਼ ਨੂੰ?
ਹਾਂ।
ਦੱਸੋ, ਬੋਲੋ ਗਾਇਜ਼ ਨੂੰ। ਬਸ।
ਹਾਂ ਬਸ।
ਇਹ ਤਾਂ ਸੀ ਜੀ ਜਪਜੀ ਦੀ ਪਿਛਲੇ ਸਾਲ ਦੀ ਵੀਡੀਓ। ਵੀਡੀਓ ਦੇ ਨਾਲ ਨਾਲ ਆ ਬੱਚੇ ਆਲਣੇ ਚੋਂ ਬਾਹਰ ਆ ਗਏ ਤੇ ਜਦੋਂ ਅਸੀਂ ਸਵੇਰ ਆ ਕੇ ਦੇਖੇ, ਉੜਦੇ ਨੇ। ਉੜਨ ਕਰਕੇ ਜੀ ਇੱਥੇ ਬਲੂੰਗੜੇ ਵੀ ਨੇ, ਜਿਹਦੇ ਕਰਕੇ ਸਾਨੂੰ ਡਰ ਆ ਕਿ ਬਲੂੰਗੜੇ ਇਹਨੂੰ ਨਾ ਖਾ ਜਾਣ।
ਮੋਟੂ ਆ ਗਿਆ।
ਦੇਖੋ, ਪਕੜ 'ਚ ਨਹੀਂ ਆ ਰਿਹਾ, ਇੰਨਾ ਫੁਰਤੀਲਾ ਹੋ ਗਿਆ। ਤੇ ਸਰਦਾਰ ਜੀ ਨੇ ਇਹਨੂੰ ਫੜਿਆ ਤੇ ਆਲਣੇ 'ਚ ਫੇਰ ਬਿਠਾਇਆ। ਇੱਕ ਬਿਠਾਤਾ ਤੇ ਬਾਕੀ ਜਿਹੜਾ ਦੂਸਰਾ ਉਹਨੂੰ ਵੀ ਲੱਭ ਲਈਏ ਤੇ ਆ ਦੂਸਰਾ ਵੀ ਮਿਲ ਗਿਆ ਤੇ ਇਹਨੂੰ ਵੀ ਫੜ ਕੇ ਹੁਣ ਬਿਠਾ ਦਈਏ ਆਲਣੇ ਦੇ ਵਿੱਚ।
ਅਰੇ ਉੜਦਾ।
ਤੇ ਇਸੇ ਤਰ੍ਹਾਂ ਕਰਦੇ ਹੋਏ ਜਿਹੜਾ ਇਹ ਆਲਣਾ 'ਚ ਹਵਾਦਾਰ ਹੈ, ਇਹਦੇ ਨਿਚਲੀ ਸਾਈਡ ਹਵਾ ਲਈ ਛੇਦ ਬਣੇ ਹੋਏ ਨੇ ਤੇ ਜਿਸ ਕਰਕੇ ਪਰ ਫਿਰ ਵੀ ਇਹ ਟਿੱਕੇ ਨਹੀਂ ਬੈਠਦੇ। ਤੇ ਹੁਣ ਇਹਨੂੰ ਅਸੀਂ ਫੜਿਆ ਔਰ ਚੌਥਾ ਚੂਚਾ ਇਹਨਾਂ ਦਾ, ਮਤਲਬ ਚੂ ਚੌਥਾ ਚਿੜੀ ਦਾ ਬੱਚਾ ਮਿਲ ਨਹੀਂ ਰਿਹਾ। ਬਾਕੀ ਜੀ ਕੁਦਰਤ ਹੈ ਨਾ, ਇੱਕ ਸਰਕਲ
ਇਹਦੇ ਫੋਕਸ ਆ।
ਹਾਂ ਹਾਂ ਚਲੋ।
ਹੁੰਦਾ environment ਦਾ ਤੇ
ਨੋਨੀ, ਚੱਲ ਚੱਲ
ਵਿੱਚ ਕਰ।
ਇਹਦੇ ਵਿੱਚ ਇਨਸਾਨ ਵੀ ਕੁਝ ਨਹੀਂ ਕਰ ਸਕਦਾ ਤੇ ਬਸ ਕੋਸ਼ਿਸ਼ ਕਰ ਸਕਦੇ ਹਾਂ, ਅੱਜ ਦਿਨ ਦੇ ਵਿੱਚ ਇਹਨਾਂ ਤੇ
ਵਿੱਚ, ਵਿੱਚ ਚੱਲ, ਵਿੱਚ ਵਿੱਚ ਚੱਲ,
ਧੱਕਾ ਲਾ ਦੇ ਵਿੱਚ।
ਗੇੜਾ ਮਾਰਦੇ ਰਹਾਂਗੇ।
ਪਿੱਛੇ ਚੱਲ। ਓਏ ਤੂੰ ਨਹੀਂ, ਵਿੱਚ ਚੱਲ।
ਬਾਹਰ ਬੈਠਣ ਦੀ ਆਦਤ ਪੈ ਗਈ।
ਓਏ ਵਿੱਚ ਚੱਲ, ਵਿੱਚ ਚੱਲ।
ਦੰਦੀ ਨਹੀਂ ਵੱਢਦਾ ਹੈਗਾ। ਆ ਫੜ।
ਉਈ।
ਲੈ ਫੜਾ ਦੇ।
ਅੱਛਾ ਸਰਦਾਰ ਜੀ ਕਹਿੰਦੇ ਤੁਸੀਂ ਚੂਚੇ ਕਹਿੰਦੇ ਹੋ, ਇਹ ਚਿੜੀ ਦੇ ਬੱਚੇ ਨੇ। ਆ ਦੇਖੋ, ਔਰ ਛੱਤ ਤੇ ਬਲੂੰਗੜੇ ਆਏ ਹੋਏ ਨੇ, ਜਿਹਦੇ ਕਰਕੇ ਚਿੜੀ ਦੇ ਬੱਚੇ ਆਲਣੇ ਚੋਂ ਗਿਰ ਗਏ ਤੇ ਉੜਦੇ ਨੇ, ਜਿਸ ਕਰਕੇ ਬਲੂੰਗੜੇ ਫਿਰਦੇ ਨੇ, ਤਾਂ ਅਸੀਂ ਇਹਨੂੰ ਇੱਥੇ ਲਿਆਏ। ਇਹ ਜਪਜੀ ਦਾ ਹਾਊਸ ਹੈ। ਸੌਰੀ ਸੌਰੀ, ਵੀਡੀਓ ਬਲਰ ਹੋ ਗਈ ਸੀ। ਇਹ ਜਪਜੀ ਦਾ ਘਰ ਹੈ। ਜਪਜੀ ਨੇ ਇਹਨਾਂ ਨੂੰ ਇੱਥੇ ਬਿਠਾਇਆ ਹੈ ਨਾ ਜਪੂ? ਤੇ ਆ ਦੇਖੋ ਜੀ, ਇਹ ਬੈਠੇ ਨੇ ਹੁਣ ਇੱਥੇ, ਪਿਆਰ ਨਾਲ ਬੈਠੇ ਨੇ। ਆਜੋ ਤੁਹਾਨੂੰ ਛੱਤ ਤੇ ਦਿਖਾ ਕੇ ਆਈਏ। ਇਹਦੀ ਮੰਮੀ ਵਿਚਾਰੀ ਦੋ, ਇਹ ਚਾਰ ਸੀ ਚਿੜੀ ਦੇ ਬੱਚੇ ਤੇ ਚਾਰ ਦੇ ਵਿੱਚੋਂ ਦੋ ਨੇ, ਇਹਨਾਂ ਨੂੰ ਭੁੱਖ ਵੀ ਲੱਗੀ ਆ ਤੇ ਰੋਟੀ ਖਵਾਈ ਆ ਥੋੜੀ ਜਿਹੀ ਦਾਣਾ, ਪਰ ਇਹ ਖਾ ਨਹੀਂ ਰਹੇ। ਹਾਂ ਪੁੱਤ, ਭੁੱਖ ਲੱਗੀ ਆ ਇਹਨਾਂ ਨੂੰ, ਭੁੱਖ ਲੱਗੀ ਆ। ਆ ਛੋਟੀ ਜਿਹੀ ਬੁਰਕੀ ਇਹਨਾਂ ਨੂੰ ਖਵਾ ਕੇ ਦੇਖਦੇ ਆ। ਜਪੂ ਰੁਕ, ਇੱਕ ਮਿੰਟ ਰੁਕ।
ਪਹਿਲਾਂ ਤੁਸੀਂ ਖਵਾ ਦੋਗੇ?
ਜਿੱਦਾਂ ਹੀ ਇਹ ਮੂੰਹ ਅੱਡਣਗੇ ਫਿਰ ਇਹਨਾਂ ਨੂੰ ਖਵਾਵਾਂਗੇ।
ਖਾਊਗਾ ਟਿੱਡੂ, ਅੱਡ ਲਾ ਮੂੰਹ।
ਆ ਟੱਡੂਗਾ।
ਉਹਦੇ
ਓਏ ਹਾਂ ਕਰਿਆ ਆ
ਲੈ
ਆ
ਫੜ ਲੈ,
ਇੱਕਨ ਥੋੜੀ ਖਾਊਗਾ। ਖਾ ਲਿਆ।
ਖਾ ਗਿਆ ਅੱਜ ਨਹੀਂ, ਇੱਕ ਨੇ ਖਾ ਲਈ। ਇਹਨਾਂ ਦੇ ਹਲਕ 'ਚ ਰੱਖਣੀ ਪੈਂਦੀ ਹੈ ਮੋਟਰ ਬੁਰਕੀ, ਤਾਂ ਅੱਗੇ ਕਰਦੇ ਨੇ। ਲੈ ਇਹ ਤਾਂ ਖਾਂਦੇ।
ਆ
ਜਪੂ ਇਹਨੂੰ ਬਾਲ ਕਿੰਨੇ ਲੱਗੇ ਆ। ਚੱਲ ਕੋਈ ਨਾ, ਇਹ ਅੱਡ ਲੈ ਮੂੰਹ, ਅੱਡ ਲੈ, ਇਹ ਅੱਡ ਲੈ ਟੁੱਟੀ ਚੂਚੀ।
ਇਹ ਟੱਟੂੜੀਆ
ਆ ਇੰਨੀ ਕੁ ਬੁਰਕੀ ਰਹਿ ਗਈ, ਇਹ ਖਾ ਨਹੀਂ ਰਿਹਾ ਹੁਣ।
ਉਹ ਵਾਲਾ ਖਾਊਗਾ,
ਹਾਂ ਚਲੋ ਆਦੇ ਅੱਡ ਰਿਹਾ, ਅੱਡ ਰਿਹਾ, ਖੋਲ ਲਾ ਮੂੰਹ, ਪਿੰਗੇ ਜਿਹਾ ਮੂੰਹ ਖੋਲ ਲਾ। ਨਹੀਂ ਜੀ, ਇਹਨਾਂ ਨੇ ਸ਼ਾਇਦ ਹੋਰ ਰੋਟੀ ਨਹੀਂ ਖਾਣੀ,
ਇਹਨੂੰ ਪਤਾ ਹੈਗਾ।
ਤੇ ਜਦੋਂ ਇਹ ਮੂੰਹ ਅੱਡਣਗੇ ਉਦੋਂ ਇਹਨਾਂ ਨੂੰ ਖਾਣਾ ਪਾ ਦੇਣਗੇ।
ਮੰਮਾ ਹੁਣ ਪਾ ਦੋ।
ਉਹ ਪੁੱਤ ਉਹਦੇ ਉਹ ਵੀ ਸੋ ਗਿਆ। ਚਲੋ ਆਜੋ ਛੱਤ ਤੇ ਦਿਖਾਣੇ ਤੁਹਾਨੂੰ ਆਲਣਾ।
ਹੂੰ ਉਹਦੀ।
ਪਹਿਲਾਂ ਉਹ ਆਲਣਾ ਇੱਥੇ ਇਹਦੇ ਨਾਲ ਚਿਪਕਿਆ ਹੋਇਆ ਸੀ, ਆਹ ਦੇਖੋ ਮੀਂਹ ਪੈਣ ਕਰਕੇ ਕਮਜ਼ੋਰ ਹੋ ਕੇ ਟੁੱਟ ਕੇ ਗਿਰ ਗਿਆ। ਫਿਰ ਜਿਹਦੇ ਕਰਕੇ ਇਹਦੇ ਵਿੱਚ ਚੂਜ਼ਿਆਂ ਨੂੰ ਰੱਖਿਆ ਸੀ, ਚਿੜੀ ਦੇ ਬੱਚਿਆਂ ਨੂੰ। ਇਹਦੇ ਵਿੱਚ ਚਾਰ ਬੱਚੇ ਸੀ, ਦੋ ਬੱਚੇ ਸੀ ਨੀਚੇ ਲੈ ਗਏ ਤੇ ਹੁਣ ਇਹ ਖਾਲੀ ਆ। ਦੋ ਬੱਚੇ ਇੱਥੇ ਲੱਭ ਨਹੀਂ ਰਹੇ, ਪਤਾ ਨਹੀਂ ਕਿੱਥੇ ਬਾਅਦ ਚਲੇ ਗਏ, ਸ਼ਾਇਦ ਬਲੂੰਗੜਾ ਖਾ ਨਾ ਗਿਆ ਹੋਵੇ। ਆਓ ਬੱਚਿਆਂ ਦੀ ਮਾਂ ਤੜਫਦੀ ਫਿਰਦੀ ਆ। ਉਹ ਦੋ ਬੱਚਿਆਂ ਨੂੰ ਜੇ ਅਸੀਂ ਛੱਤ ਤੇ ਛੱਡਦੇ ਆ ਫਿਰ ਬਲੂੰਗੜੇ ਨੇ ਇੱਥੇ, ਜਿਹਦੇ ਕਰਕੇ ਪਰੇਸ਼ਾਨੀ ਹੋ ਰਹੀ ਆ। ਬਾਕੀ ਦੇਖਦੇ ਆ ਕਿ ਉੱਥੇ ਤਾਂ ਨਹੀਂ ਬੱਚਾ ਬੈਠਾ, ਲੱਗਦਾ ਕਿ ਉੱਥੇ ਬੈਠਾ ਹੋਣਾ ਚੂਜ਼ਾ ਬੱਚਾ। ਨਹੀਂ, ਚਲੋ ਬੱਚਾ ਲੱਭਦੇ ਆ। ਤੇ ਇੱਕ ਗੋਲਡਨ ਜਿਹਾ ਬਲੂੰਗੜਾ ਵੀ ਇੱਥੇ ਫਿਰਦਾ ਸਵੇਰ ਦਾ, ਪਤਾ ਨਹੀਂ ਸ਼ਿਕਾਰ ਨਾ ਹੋ ਗਿਆ ਹੋਵੇ। ਤੇ ਬਣੇ ਰਹੋ ਬਲੌਗ ਦੇ ਨਾਲ। ਅਗਰ ਤੁਸੀਂ ਵੀ ਛੱਤ ਤੇ ਸਬਜ਼ੀਆਂ ਲਗਾਉਣੀਆਂ ਨੇ ਤਾਂ ਮੱਖੀਆਂ, ਮਧੂ ਮੱਖੀਆਂ ਪੋਲੀਨੇਸ਼ਨ ਦਾ ਕੰਮ ਕਰਦੀਆਂ ਨੇ, ਔਰ ਫੁੱਲ ਦੇ ਬੂਟੇ ਆਲੇ ਦੁਆਲੇ ਸਬਜ਼ੀਆਂ ਦੇ ਜ਼ਰੂਰ ਲਗਾਇਆ ਕਰੋ, ਤੇ ਇਹਦੇ ਨਾਲ ਵਧੀਆ ਵੱਧਦੇ ਫੁੱਲਦੇ ਨੇ ਫੁੱਲ ਸਬਜ਼ੀਆਂ ਦੇ। ਇਹ ਉਹ ਬੂਟਾ ਜਿਹੜਾ ਜਪਜੀ ਨੇ ਲਗਾਇਆ ਤੇ ਬਹੁਤ ਪਿਆਰਾ ਤੇ ਬਹੁਤ ਪਿਆਰਾ ਹੋ ਗਿਆ। ਤੇ ਇਸੇ ਤਰ੍ਹਾਂ ਬੱਚਿਆਂ ਨੂੰ ਫੁੱਲ ਬੂਟੇ, ਪਸ਼ੂ ਪੰਛੀਆਂ, ਜਾਨਵਰਾਂ ਨਾਲ ਜ਼ਰੂਰ ਜੋੜਨਾ ਚਾਹੀਦਾ, ਕਿਉਂਕਿ ਕੁਦਰਤ ਨਾਲ ਪਿਆਰ ਕਰਨਾ ਬਹੁਤ ਜ਼ਰੂਰੀ ਹੈ ਜੀ। ਬੱਚਿਆਂ 'ਚ ਸ਼ੁਰੂ ਤੋਂ ਹੀ ਆਦਤਾਂ ਆਉਂਦੀਆਂ ਨੇ, ਵੱਡੇ ਹੋ ਕੇ ਤਾਂ ਬੱਚੇ ਨਹੀਂ ਸੁਣਦੇ, ਤੇ ਛੋਟੇ ਹੁੰਦੇ ਉਹਨਾਂ 'ਚ ਇਹ ਐਕਟੀਵਿਟੀਆਂ ਜ਼ਰੂਰ ਰੱਖਿਆ ਕਰੋ। ਤੁਹਾਡੇ ਨਾਲ ਬਲੌਗ ਬਣਾਉਂਦੇ ਬਣਾਉਂਦੇ ਆ ਦੇਖੋ ਚਿੜੀ ਦਾ ਬੱਚਾ ਆ ਬੈਠਾ, ਤੀਜਾ ਮਿਲ ਗਿਆ ਫਾਈਨਲੀ। ਮੈਂ ਵੀ ਸੋਚਾਂ ਚਿੜੀ ਇੱਥੇ ਬਾਰ-ਬਾਰ ਚੋਗਾ ਲੈ ਕੇ ਆ ਰਹੀ ਆ। ਬੈਠਾ ਟਿੱਡੂ ਜਿਹਾ, ਇਹਦਾ ਆਲਣੇ 'ਚ ਜੀ ਨਹੀਂ ਲੱਗਦਾ। ਆ ਬੈਠਾ, ਹੁਣ ਚੌਥਾ ਰਹਿ ਗਿਆ ਲੱਭਣੋਂ।
ਇਹਨੂੰ ਚੱਕ ਲਿਆ ਤੀਜੇ ਬੱਚੇ ਨੂੰ ਤੇ ਹੁਣ ਇਹਨੂੰ ਉਹਦੇ ਵਿੱਚ ਰੱਖ ਦੀ। ਉਹਦੀ ਮੰਮੀ ਤੜਫ ਰਹੀ ਹੈ, ਮੈਨੂੰ ਇਹ ਆ ਬਲੂੰਗੜੇ ਨਾ ਇਹਨੂੰ ਖਾ ਜਾਣ, ਹਨਾ। ਇਹਨੂੰ ਇਹਦੇ ਵਿੱਚ ਰੱਖ ਦਈਏ। ਤੇ ਕਿੰਨਾ ਸੋਹਣਾ ਛੁਟਕੂ ਜਿਹਾ, ਤੂੰ ਇਹਦੇ ਵਿੱਚ ਬਹਿ ਜਾਵੇ। ਪਕੜੇ ਦੀ ਬਹੁਤ ਤਕੜੀ ਆ। ਲੈ ਇੱਥੇ ਬਹਿ ਜਾ, ਦੇਖੋ ਬੈਠਦਾ ਕਿ ਨਹੀਂ। ਤੇ ਚੌਥਾ ਬੱਚਾ ਜੇ ਦਿਖਿਆ ਤੇ ਬਾਕੀ ਇਹਦੇ ਦੋ ਭੈਣ ਭਰਾ ਹੋਰ ਲੈ ਕੇ ਆਈਏ। ਤੇ ਆਹ ਆਲਣੇ 'ਚ ਹਵਾ ਲੱਗਦੀ ਹੈ ਜੀ, ਨੀਚੇ ਵਾਲੀ ਸਾਈਡ ਇਹਦੀ ਜਾਲੀਆਂ ਹੈਗੀਆਂ ਨੇ, ਚੈੱਕ ਕੀਤਾ ਸੀ ਅਸੀਂ ਨੇ। ਤੇ ਦੋ ਆਲਣੇ ਹੋਰ ਲਿਆਂਦੇ ਨੇ। ਉਹ ਇਹ ਆਲਣੇ ਜੀ ਜੀ ਇਹ ਆਲਣਿਆਂ ਦੇ ਨੀਚੇ ਆ ਦੇਖੋ ਹਵਾ ਨੂੰ ਜਗ੍ਹਾ ਲੱਗੀ ਹੋਈ ਆ, ਕ੍ਰੋਸਿੰਗ ਨੂੰ ਹੈਗੀ ਆ। ਤੇ ਉਹ ਦੇਖੋ ਦੂਸਰੀ ਸਾਈਡ ਵੀ ਹੈਗੀ ਆ, ਪਰ ਉਹਨੂੰ ਉਧਰਲੇ ਆਲਣਿਆਂ 'ਚ ਰੱਖਿਆ। ਕੁਛ ਇਹਨਾਂ ਪੰਛੀਆਂ ਨੂੰ ਇੱਥੋਂ ਖਾਣ ਨੂੰ ਮਿਲ ਜਾਂਦਾ, ਚਿੜੀਆਂ ਨੂੰ ਸੁੰਡੀਆਂ ਵਗੈਰਾ ਜੋ ਵੀ ਇਹਨਾਂ ਦਾ ਭੋਜਨ ਆ। ਤੇ ਉਹ ਬੈਠੀ ਇਹਨਾਂ ਦੀ ਮੰਮੀ, ਉਹ ਵਿਚਾਰੀ ਉਲਝੀ ਪਈ ਆ ਅੱਜ। ਹੁਣ ਇੱਕ ਬੱਚਾ ਰਹਿ ਗਿਆ।
ਕਿੱਥੇ ਸੀਗਾ?
ਇਹ ਉਧਰ ਸਬਜ਼ੀਆਂ ਕੋਲ ਬੈਠਾ ਸੀ, ਇਹਦੀ ਮੰਮੀ ਉਹਨੂੰ ਚੋਗਾ ਦੇਣ ਆਈ ਸੀ। ਇਹ ਕਿੰਨਾ ਸੋਹਣਾ ਨਾ, ਹਜੇ ਇਹਦੀ ਪੂੰਛ ਵੀ ਨਹੀਂ ਹੈਗੀ, ਇਹ ਉਡਣ ਲਈ ਪੰਗੇ ਲੈਂਦਾ। ਇੱਥੇ ਬਹਿ ਜਾ ਟਿੱਕੇ ਹਵਾ 'ਚ, ਟਿੱਡੇ ਜਿਹਾ, ਕਿਤੇ ਨਹੀਂ ਜਾਣਾ ਇੱਥੇ, ਇਹ ਤੇ ਰੱਸੀਆਂ ਤੇ ਬੈਠ ਜਾ। ਉਧਰ ਤੈਨੂੰ ਚਿੜੀ ਨੇ ਫੜ ਕੇ ਲੈ ਜਾਣਾ। ਚਿੜੀ ਨੇ ਨਹੀਂ, ਬਿੱਲੀ ਨੇ। ਇਹ ਬਾਕੀ ਬੱਚਿਆਂ ਨੂੰ ਲੱਭ ਰਹੀ ਆ ਤੇ ਸਰਦਾਰ ਜੀ ਲੈ ਕੇ ਆ ਰਹੇ ਨੇ। ਆਪਾਂ ਇੱਥੇ ਹੀ ਛੱਡ ਦਿੰਨੇ ਆ ਹਨਾ, ਕਿਉਂ ਇਹ ਬੇਜ਼ੁਬਾਨ ਨੂੰ ਤੜਫਾਇਆ। ਅਸੀਂ ਤਾਂ ਫਿਕਰ ਕਰਕੇ ਉਹਨੂੰ ਨੀਚੇ ਲੈ ਗਏ ਸੀ, ਪਰ ਨਹੀਂ, ਫਿਰ ਉਹਦੀ ਮੰਮੀ ਇੰਨੀ ਫਿਕਰ 'ਚ ਤੜਫਦੀ ਫਿਰਦੀ ਆ। ਚੌਥੇ ਦਾ ਨਹੀਂ ਹਜੇ ਪਤਾ ਲੱਗਿਆ। ਆ ਲਓ ਜੀ, ਆ ਦੂਏ ਬੱਚੇ ਆ ਗਏ, ਇਹਨਾਂ ਨੂੰ ਆਪਾਂ ਆਲਣੇ 'ਚ ਰੱਖ ਦਈਏ। ਚੱਲ ਖੁਸ਼ੀ।
ਹਾਂ ਬੋਲਦਾ।
ਹਾਂ ਜੀ, ਇੱਦਾਂ ਇੱਦਾਂ ਨਾ ਕਰ ਜੀ ਖੁਸ਼ੀ।
ਵੜ ਅੰਦਰ, ਚੱਲ ਅੰਦਰ, ਅੰਦਰ ਚੱਲ।
ਹਾਂ ਰੱਖੋ ਅੰਦਰ, ਉਹਨੇ ਜਾਣਾ ਨਹੀਂ, ਇੱਥੇ ਹੀ ਬੈਠਣਗੇ। ਇਹ ਰੁਕ, ਗੁੱਡੀ ਫੜਾ ਉਰੇ। ਬੱਚੋ ਆ ਜਾਓ, ਚਲੋ ਆਪਣੇ ਸਿਸਟਰ ਬ੍ਰਦਰ ਕੋਲ ਇੱਥੇ ਬੈਠੋ, ਹਵਾ 'ਚ ਬੈਠੋ। ਲਓ ਬੈਠ ਜਾ ਪਾ, ਬੈਠ ਜਾਵੇ।
ਇਹ ਅੰਦਰ ਵਾਲੇ ਨੇ ਦੋਨੇ,
ਹਾਂ ਬੈਠ ਗਿਆ, ਓਕੇ। ਲੈ ਜੀ ਖੁਸ਼ੀ, ਇਹਨੂੰ ਵੀ ਫੜਾਓ।
ਇਹ ਅੰਦਰ ਵਾਲੇ ਨੇ ਮੰਮੀ।
ਇਹ ਨਹੀਂ ਜਾਂਦਾ ਹੈ, ਲੈ
ਉਹਨੂੰ ਬਿਠਾਉਣ ਦੀ ਉਹ ਲਗਾਤੀ ਤੁਸੀਂ। ਇਹ ਤੋਂ ਇਹ ਤੋਂ ਸੰਭਾਲਿਆ ਨਹੀਂ ਜਾਂਦਾ, ਇਹ ਬਿਮਾਰ ਵਾਲਾ ਬੱਚਾ ਹੈ, ਸਭ ਤੋਂ ਛੋਟਾ।
ਇਹਨੇ ਫੇਰ ਉੱਡਣਾ। ਇਹ ਪੰਗੇ ਲੈਣੋਂ ਨਹੀਂ ਹਟਦੇ ਪੰਗੇਬਾਜ਼। ਲਓ ਜਪਜੀ ਜੀ ਆ ਚੁੱਕੀ ਆ, ਪੋਟੂਲਾਕਾ ਮਾਸਟਰ। ਖੁਸ਼ੀ ਛੱਡ ਦੇ ਚੱਲੇ ਹੁਣ ਅੱਗੇ ਆ ਕੇ ਇਹਨਾਂ ਦੀ ਅੱਗੇ ਹੁਣ ਕਿਸਮਤ ਆ, ਇੰਨੇ ਹੀ ਕਰ ਸਕਦੇ ਸੀ। ਚਲੋ ਜੀ, like and subscribe and share ਜ਼ਰੂਰ ਕਰਿਓ।
ਅੰਦਰ ਚੱਲ।
ਬਾਕੀ ਇਹਨਾਂ ਚਿੜੀਆਂ ਤੇ ਲਾਉਣੇ ਆ ਹਾਜ਼ਰੀ, ਕੀ ਬਣਦਾ, ਤੇ ਫਿਰ ਅਗਲੇ ਬਲੌਗ 'ਚ ਕਰਾਂਗੇ ਗੱਲ।